ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ tips ਜਿਹੜੀ ਆ ਸ਼ੇਅਰ ਕਰਨ ਲੱਗੇ ਆ। ਜਿੱਦਾਂ ਕੱਪੜੇ ਆਪਾਂ ਧੋਂਦੇ ਆ ਸਰਦੀਆਂ ਦੇ ਵਿੱਚ, ਮੋਟੇ ਕੱਪੜੇ ਹੁੰਦੇ ਆ, ਬੱਚਿਆਂ ਦੀਆਂ ਕੋਟੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਲੂੰ ਆ ਜਾਂਦੇ ਆ। ਆਪਾਂ ਜਦੋਂ ਇਕੱਠੇ ਕੱਪੜੇ ਪਾ ਦਿੰਦੇ ਆ, ਇੱਕ ਦੂਜੇ ਕੱਪੜਿਆਂ ਦੇ ਉੱਤੋਂ ਲੂੰ ਲੱਗ ਜਾਂਦੇ ਆ। ਇਸ ਪ੍ਰਕਾਰ ਜੇ ਆਪਾਂ ਇਸ ਪ੍ਰਕਾਰ ਕੱਪੜੇ ਗੱਠ ਬੰਨ੍ਹ ਕੇ ਗਠੜੀ ਦੇ ਵਿੱਚ ਧੋਵਾਂਗੇ ਤਾਂ ਆਪਣੇ ਕੱਪੜਿਆਂ ਦੇ ਉੱਤੇ ਬਿਲਕੁਲ ਵੀ ਲੂੰ ਨਹੀਂ ਆਉਣਗੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਹੋ ਜਾਣਗੇ। ਕਈਆਂ ਨੂੰ ਇਹ ਹੋਊਗਾ ਕਿ ਇਹ ਇਹਨਾਂ 'ਚੋਂ ਮੈਲ ਰਹਿ ਜਾਂਦੀ ਹੈ, ਬਿਲਕੁਲ ਨਹੀਂ ਸਾਫ਼ ਹੋਣਗੇ ਇਹ। ਇਹ ਗਲਤ ਆ ਬਿਲਕੁਲ। ਕੱਪੜੇ ਬਿਲਕੁਲ ਹੀ ਆਪਣੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਣਗੇ, ਬਿਲਕੁਲ ਵੀ ਵਿੱਚ ਮੈਲ ਨਹੀਂ ਰਹੂਗੀ। ਹੁਣ ਆਪਾਂ ਜਿਹੜੇ ਮੋਟੇ ਸਾਰੇ ਕੱਪੜੇ ਸੀ, ਇਹ ਇੱਕ ਗਠੜੀ ਦੇ ਵਿੱਚ ਗੱਠ ਬੰਨ੍ਹ ਲਵਾਂਗੇ ਇਹਨਾਂ ਨੂੰ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਪ੍ਰਕਾਰ ਆਪਾਂ ਜਦੋਂ ਸਰਫ ਪਾਉਂਦੇ ਹਾਂ ਤਾਂ ਬਿਲਕੁਲ ਵੀ ਆਪਣੇ ਕੱਪੜਿਆਂ ਵਿੱਚ ਸਰਫ ਨਹੀਂ ਰਹਿੰਦੀ। ਹੁਣ ਆਪਾਂ ਇੱਥੇ ਆਪਣਾ ਹਿਸਾਬ ਦੇ ਨਾਲ ਸਰਫ ਪਾ ਲਵਾਂਗੇ। ਤੁਸੀਂ ਲਿਕੁਇਡ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ, ਜਾਂ ਤੁਸੀਂ ਇੱਦਾਂ ਸਰਫ ਯੂਜ਼ ਕਰਦੇ ਹੋ ਦੂਸਰੀ ਤਾਂ ਇਹ ਪਾ ਸਕਦੇ ਹੋ। ਇੱਥੇ ਮੈਂ ਪਾਣੀ ਭਰ ਲਿਆ ਏ ਅਤੇ ਸਰਫ ਵਿੱਚ ਪਾ ਦਿੱਤਾ ਏ। ਪਹਿਲਾਂ ਆਪਾਂ ਮਸ਼ੀਨ ਨੂੰ ਚੰਗੀ ਤਰ੍ਹਾਂ ਘੁਮਾਵਾਂਗੇ ਤਾਂ ਜੋ ਜਿਹੜਾ ਸਰਫ ਆ ਪਾਣੀ ਦੇ ਵਿੱਚ ਘੁਲ ਜਾਵੇ। ਜਦੋਂ ਆਪਣਾ ਸਰਫ ਆ ਜਿਹੜਾ ਪਾਣੀ ਦੇ ਵਿੱਚ ਘੁਲ ਜਾਵੇਗਾ, ਫਿਰ ਆਪਾਂ ਇਹਦੇ ਵਿੱਚ ਕੱਪੜਿਆਂ ਵਾਲੀ ਗਠੜੀ ਆ ਉਹ ਪਾ ਦੇਵਾਂਗੇ। ਇਸ ਪ੍ਰਕਾਰ ਧੋਣ ਨਾਲ ਕੱਪੜਿਆਂ ਦੇ ਵਿੱਚ ਗੱਠਾਂ ਨਹੀਂ ਬਣਦੀਆਂ ਹੈਗੀਆਂ। ਇੱਕ ਦੂਜੇ ਨਾਲ ਗੱਠਾਂ ਬਣ ਜਾਂਦੀਆਂ ਨੇ ਕੱਪੜਿਆਂ ਦੀਆਂ, ਕੱਢਣ ਵਿੱਚ ਵੀ ਔਖਾ ਲੱਗਦਾ ਵਾ, ਅਤੇ ਇੱਦਾਂ ਆਪਾਂ ਗਠੜੀ ਵਿੱਚ ਪਾ ਦੇਵਾਂਗੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਧੋਤੇ ਜਾਣਗੇ ਕੱਪੜੇ, ਬਿਲਕੁਲ ਵੀ ਇਹਨਾਂ 'ਚ ਮੈਲ ਨਹੀਂ ਰਹੇਗੀ ਅਤੇ ਨਾ ਹੀ ਬੱਚਿਆਂ ਦੇ ਕੱਪੜਿਆਂ ਦੇ ਉੱਤੇ ਲੂੰ ਲੱਗਣਗੇ। ਇੱਕ ਦੂਸਰੇ ਕੱਪੜੇ ਦੇ ਉੱਤੋਂ ਲੈ ਕੇ ਲੂੰ ਲੱਗ ਜਾਂਦੇ ਆ, ਇੱਦਾਂ ਬਿਲਕੁਲ ਨਹੀਂ ਲੱਗਣਗੇ। ਹੁਣ ਇਹਨੂੰ ਮੈਂ ਪੰਦਰਾਂ ਕੁ ਮਿੰਟ ਮਸ਼ੀਨ ਦੇ ਵਿੱਚ ਹੀ ਘੁਮਾਵਾਂਗੀ। ਪੰਦਰਾਂ ਮਿੰਟ 'ਤੇ ਆਪਾਂ ਨੇ ਟਾਈਮਰ ਸੈੱਟ ਕਰ ਦਿੱਤਾ ਏ। ਪੰਦਰਾਂ ਮਿੰਟ ਬਾਅਦ 'ਚ ਆਪਾਂ ਕੱਢਦੇ ਹਾਂ ਕੱਪੜੇ। ਹੁਣ ਮੈਂ ਸਾਫ਼ ਪਾਣੀ ਵਿੱਚ ਕੱਪੜੇ ਕੱਢ ਕੇ ਸੁਕਾਉਣ ਵਾਲੇ ਵਿੱਚ ਪਾ ਦਿੱਤੇ ਸੀ। ਆਪਣੇ ਕੱਪੜੇ ਨੇ ਜਿਹੜੇ ਉਹ ਸੁੱਕ ਗਏ ਨੇ ਚੰਗੀ ਤਰ੍ਹਾਂ ਨਾਲ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਬਹੁਤ ਹੀ ਵਧੀਆ ਟ੍ਰਿਕ ਹੈ ਇਹ ਕੱਪੜੇ ਧੋਣ ਦੀ। ਬਹੁਤ ਵਧੀਆ ਤਰੀਕੇ ਨਾਲ ਕੱਪੜੇ ਧੋਤੇ ਜਾਂਦੇ ਆ ਇਸ ਤਰੀਕੇ ਨਾਲ, ਅਤੇ ਨਾ ਹੀ ਆਪਣੇ ਲੂੰ ਆ ਜਿਹੜੇ ਲੱਗਦੇ ਆ ਇੱਕ ਦੂਸਰੇ ਦੇ ਕੱਪੜੇ ਦੇ ਉੱਤੇ, ਅਤੇ ਨਾ ਹੀ ਇਹਦੇ ਇਹਨਾਂ ਵਿੱਚ ਵਲ ਪੈਂਦੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਕੱਪੜੇ ਧੋਤੇ ਗਏ ਨੇ ਆਪਣੇ। ਹੁਣ ਆਪਾਂ ਕੱਪੜੇ ਤਾਰ 'ਤੇ ਪਾ ਦਿੱਤੇ ਆ ਸੁੱਕਣੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।